ਹਾਂਜੀ ਬੇਟਾ ਜੀ, ਜੈ ਮਾਤਾ ਦੀ। ਮੇਰੇ ਵੱਲੋਂ ਸਾਰੇ ਬੱਚਿਆਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਵਸਦਿਆਂ ਨੂੰ ਮਹਾਰਾਣੀ ਤੰਦਰੁਸਤੀ ਦਾ ਦਾਨ ਬਖਸ਼ੇ, ਕਾਰੋਬਾਰ ਚਲਾਵੇ, ਸਭ ਦੇ ਬੱਚਿਆਂ ਨੂੰ ਸੁਮੱਤ ਲਾਵੇ, ਸੁੱਖ ਸ਼ਾਂਤੀ ਰੱਖੇ ਬੇਟਾ। ਤੇ ਬੇਟਾ, ਮੈਂ ਤੁਹਾਡੀ ਮਾਂ ਨੀਤੂ ਦੇਵਾ, ਮੈਂ ਤੁਹਾਨੂੰ ਮਾਂ ਦੀ ਭੇਟ ਸੁਣਾਉਣ ਜਾ ਰਹੀ ਬੇਟਾ। ਮਾਏ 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 ਛੱਲਾ ਨਾਮ ਵਾਲਾ ਪਾ ਲਿਆ, ਮਾਏ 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 ਛੱਲਾ ਨਾਮ ਵਾਲਾ ਪਾ ਲਿਆ। ਛੱਲੇ ਦੇ ਉੱਤੇ, ਛੱਲੇ ਦੇ ਉੱਤੇ, ਛੱਲੇ ਦੇ ਉੱਤੇ ਚਿੰਤਪੁਰਨੀ ਮਾਂ ਲਿਖਾ ਲਿਆ। ਮਾਏ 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 ਛੱਲਾ ਨਾਮ ਵਾਲਾ ਪਾ ਲਿਆ, ਮਾਏ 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 ਛੱਲਾ ਨਾਮ ਵਾਲਾ ਪਾ ਲਿਆ। ਇਹ ਛੱਲੇ ਦੀ ਕੀ ਸਿਫਤ ਸੁਣਾਵਾਂ, ਖੋਲ੍ਹ ਦਿੱਤੇ ਸਭ ਬੰਦ ਪਏ ਰਾਵਾਂ, ਖੋਲ੍ਹ ਦਿੱਤੇ ਸਭ ਬੰਦ ਪਏ ਰਾਵਾਂ। ਮਾਏ ਮਾਏ ਮਾਏ, ਇਹ ਛੱਲਾ ਨੀਤੂ ਦੇਵਾ ਨੇ ਪਾਇਆ, ਉੱਤੇ ਜੈ ਮਾਤਾ ਲਿਖਵਾਇਆ, ਉੱਤੇ ਜੈ ਮਾਤਾ ਲਿਖਵਾਇਆ। ਇਹ ਛੱਲਾ ਨੀਤੂ ਦੇਵਾ ਨੇ ਪਾਇਆ, ਉੱਤੇ ਜੈ ਮਾਤਾ ਲਿਖਵਾਇਆ। ਮਾਏ ਮਾਏ ਮਾਏ, ਹੋ ਮਾਏ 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 ਛੱਲਾ ਨਾਮ ਵਾਲਾ ਪਾ ਲਿਆ, ਮਾਏ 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 ਛੱਲਾ ਨਾਮ ਵਾਲਾ ਪਾ ਲਿਆ। ਛੱਲੇ ਦੇ ਉੱਤੇ, ਛੱਲੇ ਦੇ ਉੱਤੇ।